ਤਰਨਤਾਰਨ ਉਹ ਜਿਹੜੀ ਸੀਟ ਤੋਂ ਲੜ ਰਿਹਾ, ਉੱਥੇ ਘਾਣ ਵੀ ਬਹੁਤ ਹੋਇਆ ਜੇ ਸੋਚੀਏ ਤੇ ਸੂਬਾ ਵੀ ਉਸੇ ਇਲਾਕੇ ਦਾ ਹੀ ਸੀ।
ਵੇਖੋ, ਸੂਬੇ ਨੇ ਸਭ ਤੋਂ, ਕਿਉਂਕਿ ਅਸੀਂ ਤੇ ਸਾਰੇ ਕੇਸ ਸਾਡੇ ਕੋਲ ਤੇ ਸਾਰੀਆਂ ਸੂਬੇ ਦੀਆਂ ਫਾਈਲਾਂ, 100 ਤੋਂ ਵੱਧ FIR ਦੇ ਵਿੱਚ ਸੂਬੇ ਦਾ ਨਾਂ, ਸੂਬੇ ਸਰਹੰਦ ਦਾ ਨਾਂ ਦਰਜ ਆ ਤੇ ਉਹਦੇ ਵਿੱਚ 1000 ਤੋਂ ਉੱਤੇ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ ਇਹਨੇ।
ਜਿਹੜਾ ਸੂਬੇ ਨੇ ਕੀਤਾ।
ਸੂਬੇ ਨੇ ਕੀਤਾ।
ਉਹ ਤੋਂ ਬਾਬਾ ਜੀ ਦੀ ਡੈਥ ਵੀ ਜਿਹੜੀ ਇੱਕ ਦੋਵਾਂ ਗੱਡੀਆਂ ਦੇ ਨਾਲ ਬੰਨ੍ਹ ਕੇ ਉਹਨਾਂ ਨੂੰ।
ਕਾਰ ਸੇਵਾ ਵਾਲੇ ਬਾਬਾ ਜੀ ਸਨ, ਉਹਨਾਂ ਦਾ ਨਾਂ ਕੀ ਸੀ?
ਬਾਬਾ ਚਰਨ ਸਿੰਘ ਜੀ, ਹਾਂਜੀ।
ਉਸ ਪਰਿਵਾਰ ਦੇ ਤੇ ਰਿਸ਼ਤੇਦਾਰਾਂ ਦੇ 7 ਜੀ ਇਹਨੇ ਕੋਹ ਕੋਹ ਕੇ ਮਾਰ ਦਿੱਤੇ, ਲੁੱਟ ਵੀ ਲਿਆ। ਸਾਰੇ ਸਬੂਤ ਨੇ ਸਾਡੇ ਕੋਲ, ਵਕੀਲਾਂ ਦੇ ਕੋਲ, ਫਾਈਲਾਂ ਭਰੀਆਂ, ਕੋਰਟ ਸਾਬਤ ਹੋ ਗਏ। ਉਹਨਾਂ ਵਿੱਚੋਂ ਇੱਕ ਨੂੰ ਇਹਨੇ ਦੋ ਜੀਪਾਂ ਦੇ ਨਾਲ ਬੰਨ੍ਹ ਕੇ ਤੇ ਉਲਟ ਪਾਸੇ ਨੂੰ ਖਿੱਚ ਕੇ ਪਾੜ ਦਿੱਤਾ।
ਬਾਬਾ ਚਰਨ ਸਿੰਘ ਦੀ ਵੀ ਇਹੋ ਕਹਾਣੀ ਸੀ।
ਉਹ ਇਹ ਵੀ ਕਿਹਾ ਜਾਂਦਾ ਕਿ ਉਹ ਬਾਬਾ ਚਰਨ ਸਿੰਘ ਨਹੀਂ, ਬਾਬਾ ਚਰਨ ਸਿੰਘ ਦਾ ਭਰਾ ਹੀ ਜਾਂ ਕਿਹੜਾ ਹੈ। ਪਰ ਕੋਈ ਵੀ ਉਹਨਾਂ ਸੱਤਾਂ ਵਿੱਚੋਂ ਇੱਕ ਨੂੰ ਪਾੜਿਆ।